ਛੱਬੀ ਜਨਵਰੀ ਦੇ ਦਿਹਾੜੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਡੀਐਸਪੀ ਅਸ਼ੋਕ ਕੁਮਾਰ, ਦਫ਼ਤਰ ਸਕੱਤਰ ਸ਼੍ਰੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਐਮਐਲਏ ਹਲਕਾ ਸਾਊਥ ਅਤੇ ਕੌਂਸਲਰ ਵਾਰਡ ਨੰਬਰ ਛੱਤੀ ਤੋਂ ਗੁਰੂ ਨਗਰੀ ਵਿੱਚ ਵਸਦੇ ਸਾਰੇ ਹੀ ਲੋਕਾਂ ਨੂੰ ਇਸ ਛੱਬੀ ਜਨਵਰੀ ਦੇ ਦਿਨ ਦੇ ਉੱਤੇ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਇਸ ਦਿਨ ਸਾਡੇ ਲੋਕਾਂ ਨੂੰ ਜਿਹੜਾ ਸੀਗਾ ਸੰਵਿਧਾਨ ਜਿਹੜਾ ਸੀਗਾ, ਇਹ ਜਿਹੜਾ ਸਾਨੂੰ ਪ੍ਰਾਪਤ ਹੋਇਆ ਸੀਗਾ, ਜਿਸ ਤੋਂ ਸਾਨੂੰ ਬੜੀਆਂ ਸਿੱਖਿਆ ਮਿਲੀਆਂ ਵਾ ਅਤੇ ਇਹਦੀ ਅਹਿਮੀਅਤ ਨੂੰ ਸਾਨੂੰ ਸਮਝਦੇ ਹੋਏ ਇਹਦੇ ਅਨੁਸਾਰ ਸਾਨੂੰ ਜਿਹੜਾ ਵਾ ਲੋਕਾਂ ਨੂੰ ਚੱਲਣਾ ਚਾਹੀਦਾ ਵਾ। ਅਤੇ ਇੱਕ ਵਾਰ ਫਿਰ ਮੈਂ ਤੁਹਾਨੂੰ ਇਸ ਗਣਤੰਤਰ ਦਿਵਸ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ।